ਐਜ਼ ਆਰਓ ਜ਼ਿਲ੍ਹਾ ਪ੍ਰੀਸ਼ਦ ਇਹ ਦੱਸਣਾ ਚਾਹਾਂਗੀ, ਸਕਰੂਟਨੀ ਸਾਰੇ ਡਾਕੂਮੈਂਟਸ ਦੀ ਹੋ ਗਈ ਹੈ ਔਰ ਫਿਲਹਾਲ ਸਾਨੂੰ ਕੋਈ ਆਬਜੈਕਸ਼ਨ ਜਿਹੜਾ ਹੈਗਾ ਕਿਸੇ ਵੱਲੋਂ ਕੋਈ ਪ੍ਰਾਪਤ ਨਹੀਂ ਹੋਇਆ ਹੈਗਾ ਔਰ ਸਿਰਫ ਸਕਰੂਟਨੀ ਦੇ ਵਿੱਚ ਅ, ਇੱਕ ਪੇਪਰ ਜਿਹੜੇ ਅ, ਹੈਗੇ ਆ ਉਹ ਰਿਜੈਕਟ ਹੋਇਆ। ਟੋਟਲ ਸਾਡੇ ਕੋਲ ਸਤਾਸੀ ਨੋਮੀਨੇਸ਼ਨ ਪੇਪਰਸ ਦਾਖਲ ਹੋਏ ਸੀਗੇ, ਉਹਨਾਂ ਚੋਂ ਅਸੀਂ ਸਿਰਫ ਇੱਕ ਰਿਜੈਕਟ ਕੀਤਾ, ਉਹ ਹੈ ਫੂਸ ਮੰਡੀ ਦਾ ਅਮਨਦੀਪ ਕੌਰ। ਰੈਸਟ ਜਿਹੜੇ ਕੈਂਡੀਡੇਟ ਨੇ, ਸਾਰਿਆਂ ਦੇ ਜਿਹੜੇ ਨੋਮੀਨੇਸ਼ਨ ਪੇਪਰਸ ਨੇ ਉਹ ਸਾਰੇ ਐਕਸੈਪਟ ਹੋ ਚੁੱਕੇ ਆ ਔਰ ਕੋਈ ਰਿਜੈਕਸ਼ਨ ਨਹੀਂ ਹੋਇਆ। ਧੰਨਵਾਦ। ਅਹ ਇਹ ਵੀ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਜੀ, ਕੱਲ ਤਿੰਨ ਵਜੇ ਤੱਕ ਵਿਡਰਾਲ ਦਾ ਟਾਈਮ ਹੈਗਾ। ਜਿਹੜੇ ਕੈਂਡੀਡੇਟ ਵਿਡਰਾਅ ਕਰਨਾ ਚਾਹੁੰਦੇ ਉਹ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਸਾਨੂੰ ਨੋਟਿਸ ਜਿਹੜਾ ਵਿਡਰਾਲ ਦਾ ਉਹ ਦੇ ਸਕਦੇ ਹੈਗੇ ਆ ਔਰ ਵਿਡਰਾਲ ਦਾ ਨੋਟਿਸ ਜਿਹੜਾ ਹੈਗਾ ਉਹ ਜਿੱਥੇ ਅਸੀਂ ਨੋਮੀਨੇਸ਼ਨ ਲਏ ਸੀਗੇ ਏਡੀਸੀ ਕੋਰਟ ਦੇ ਵਿੱਚ, ਜਿੱਥੇ ਤੁਸੀਂ ਦਾਖਲ ਕਰਨ ਆਏ ਸੀ ਕਾਗਜ਼, ਉੱਥੇ ਲਏ ਜਾਣਗੇ ਔਰ ਤਿੰਨ ਵਜੇ ਤੱਕ ਦਾ ਉਹਦਾ ਸਮਾਂ। ਪਹਿਲਾਂ ਪਹਿਲਾਂ ਤੁਸੀਂ ਸਾਨੂੰ ਜੇ ਵਿਡਰਾਅ ਕੋਈ ਕਰਨਾ ਚਾਹੁੰਦਾ ਤਾਂ ਉਹ ਨੋਟਿਸ ਜਿਹੜਾ ਹੈਗਾ ਉਹ ਸਾਨੂੰ ਤੁਸੀਂ ਦੇ ਸਕਦੇ ਹੋ। ਬਹੁਤ ਬਹੁਤ ਧੰਨਵਾਦ।
ਮੈਡਮ, ਇੱਕ ਪਲੀਜ਼ ਅਸੀਂ ਪੁੱਛਣਾ ਚਾਹੁੰਦੇ ਸੀ, ਨੰਬਰ ਛੇ ਕੋਰਟ ਨੰਬਰ, ਜ਼ੋਨ ਨੰਬਰ ਛੇ, ਸੱਤ ਤੇ ਅੱਠ ਇਹ ਕਾਂਗਰਸ ਪਾਰਟੀ ਵੱਲੋਂ ਹੋ ਗਏ ਡਿਕਲੇਅਰ ਜੀ?
ਹਾਂਜੀ।
ਜ਼ੋਨ ਨੰਬਰ ਛੇ, ਜ਼ੋਨ ਨੰਬਰ ਸੱਤ, ਜ਼ੋਨ ਨੰਬਰ ਅੱਠ ਇਹ ਕਾਂਗਰਸ ਪਾਰਟੀ ਵੱਲੋਂ ਦਰਸ਼ਨ ਸਿੰਘ ਤੇ ਉਹਦੇ ਦੂਜੇ ਜਿਹੜੇ ਕੈਂਡੀਡੇਟ ਆ ਉਹੀ ਹੋਇਆ ਕਿ ਉਹ ਦੂਜੇ ਹੋਏ ਗਏ? ਉਹਨਾਂ ਨੇ ਵੀ ਉਹ ਜਾਲੀ ਦੇ ਦਿੱਤੀਆਂ ਸੀਗੀਆਂ ਟਿਕਟਾਂ।
ਦੇਖੋ, ਮੈਂ ਇਹਦੇ 'ਚ ਗੱਲ ਤੁਹਾਨੂੰ ਦੱਸਣਾ ਚਾਹਾਂਗੀ, ਇਹਦੇ 'ਚ ਰਿਜੈਕਸ਼ਨ ਨਹੀਂ ਹੋਈ ਕਿਸੇ ਦੀ, ਲੇਕਿਨ ਜਿਹੜਾ ਕਾਂਗਰਸ ਨੇ ਜੋ ਲਿਖ ਕੇ ਦਿੱਤਾ ਸੀਗਾ, ਜੋ ਜਿਨ੍ਹਾਂ ਨੂੰ ਓਰੀਜਨਲ ਦਿੱਤੇ ਸੀਗੇ ਔਰ ਜਿਨ੍ਹਾਂ ਦੇ ਪਹਿਲਾਂ ਨਾਮਾਂਕਨ ਪੱਤਰ ਦਾਖਲ ਹੋਏ ਸੀ, ਉਹਨਾਂ ਨੂੰ ਅਸੀਂ ਮੰਨਿਆ।
ਹਾਂਜੀ। ਓਕੇ।
ਦੂਜੇ ਆਦਾ ਇੰਡੀਪੈਂਡੈਂਟ ਲੜ ਸਕਦੇ।
ਠੀਕ ਹੈ ਜੀ, ਇਹੀ ਪੁੱਛਣਾ।
ਜ਼ਰੂਰੀ ਨਹੀਂ ਵੀ ਉਹ ਪਾਰਟੀ ਵੱਲੋਂ ਲੜਨਗੇ, ਲੇਕਿਨ ਇੰਡੀਪੈਂਡੈਂਟ ਤੇ ਜੇ ਉਹਨਾਂ ਦੇ ਕਾਗਜ਼ ਪੂਰੇ, ਉਹ ਇੰਡੀਪੈਂਡੈਂਟ ਲੜ ਸਕਦੇ।
ਅੱਛਾ। ਓਕੇ।
ਠੀਕ, ਓਕੇ, thank you ਜੀ।
ਠੀਕ ਹੈ।
ਜਿਲ੍ਹਾ ਪ੍ਰੀਸ਼ਦ ਬਠਿੰਡਾ ਦੇ ਲਈ ਜੀ ਸਕਰੂਟਨੀ ਹੋ ਚੁੱਕੀ ਹੈ। ਅ, ਸਾਡੇ ਕੋਲ ਟੋਟਲ ਜਿਹੜੇ ਸੀਗੇ ਉਹ ਸਤਾਸੀ ਕੈਂਡੀਡੇਟਸ ਇਨ ਲਾਈਨ ਸੀਗੇ, ਨੋਮੀਨੇਸ਼ਨਸ ਜਿਨ੍ਹਾਂ ਨੇ ਦਾਖਲ ਕੀਤੀਆਂ ਸੀਗੀਆਂ ਔਰ ਉਹਨਾਂ ਦੇ ਵਿੱਚੋਂ ਸਿਰਫ ਇੱਕ ਹੀ ਰਿਜੈਕਸ਼ਨ ਹੋਈ ਹੈਗੀ ਹੈ। ਸੋ ਛਿਆਸੀ ਜਿਹੜੇ ਨਾਮਾਂਕਨ ਅ, ਪੱਤਰ ਨੇ ਉਹਨਾਂ ਨੂੰ ਅਸੈਪਟ ਕੀਤਾ ਗਿਆ ਹੈ ਔਰ ਲੇਕਿਨ ਕੱਲ ਵਿਡਰਾਲ ਡੇਟ ਹੈ। ਕੱਲ ਤਿੰਨ ਵਜੇ ਤੱਕ ਜੇ ਕਿਸੇ ਨੇ ਆਪਣੇ ਕੋਈ ਨਾਮਾਂਕਨ ਪੱਤਰ ਜਿਹੜੇ ਆ ਵਿਡਰਾਅ ਕਰਨੇ ਤਾਂ ਉਹ ਵੀ ਨੋਟਿਸ ਤਿੰਨ ਵਜੇ ਤੱਕ ਦੇ ਕੇ ਸਾਨੂੰ ਜਿਹੜਾ ਹੈਗਾ ਉਹ ਵਿਡਰਾਅ ਕਰ ਸਕਦਾ ਹੈਗਾ। ਸੋ ਕੱਲ ਜਿਹੜੀ final list of contesting candidates ਜਿਹੜੀ ਹੈ ਉਹ ਬਣ ਜਾਏਗੀ।
ਜਿਹੜਾ ਰੱਦ ਕੀਤਾ ਗਿਆ, ਉਹਦਾ ਕੀ ਕਾਰਨ ਹੈ?
ਅ, ਜਿਹੜਾ ਰੱਦ ਕੀਤਾ ਗਿਆ ਹੈ ਜੀ ਉਹ ਫੂਸ ਮੰਡੀ ਤੋਂ ਕੀਤਾ ਗਿਆ ਹੈਗਾ। ਉਹਦੇ ਅ, ਜਿਹੜੇ ਕਾਗਜ਼ ਨਾਮਾਂਕਨ ਪੱਤਰ ਸੀਗੇ ਜੀ, ਅਸੀਂ ਉਹਦੇ ਉੱਤੇ ਸਪੀਕਿੰਗ ਆਰਡਰ ਕੀਤਾ ਹੈਗਾ। ਉਹਦੇ 'ਚ ਜਿਹੜੇ ਸਬਸਟੈਂਸ਼ੀਅਲ, ਜਿਹਨੂੰ ਅਸੀਂ ਮੇਜਰ ਨੁਕਸ ਕਹਿੰਦੇ ਹੈਗੇ ਆ ਕਿ ਕਾਗਜ਼ ਅਧੂਰੇ ਸੀਗੇ, ਉਸ ਕਰਕੇ ਉਹ ਰੱਦ ਕੀਤਾ ਗਿਆ।
ਅੱਛਾ, ਇਹਨਾਂ ਚੋਣਾਂ ਦੇ ਵਿੱਚ ਲੜਾਈਆਂ ਵਾਲਾ ਮਾਹੌਲ ਬਹੁਤ ਜ਼ਿਆਦਾ ਰਹਿੰਦਾ, ਕਿਸ ਤਰ੍ਹਾਂ ਦੀ ਤਿਆਰੀ ਜਿਹੜੀ ਹੈਗੀ ਪ੍ਰਸ਼ਾਸਨ ਵੱਲੋਂ ਕੀਤੀ ਹੋਈ ਹੈ?
ਅ, ਅਸੀਂ ਅ, ਇੱਕ ਜ਼ਿਲ੍ਹਾ ਪੁਲਿਸ ਦੇ ਨਾਲ ਵਲਨਰੇਬਿਲਟੀ ਮੈਪਿੰਗ ਕੀਤੀ ਹੈ ਜੀ। ਵਲਨਰੇਬਿਲਟੀ ਮੈਪਿੰਗ ਦੇ ਵਿੱਚ ਅਸੀਂ ਆਇਡੈਂਟੀਫਾਈ ਕੀਤੇ ਹੈ ਵੀ ਕਿਹੜੇ ਸਾਡੇ ਪੋਲਿੰਗ ਬੂਥ ਜਿਹੜੇ ਨੇ ਉਹ ਸੈਂਸਿਟਿਵ ਨੇ, ਕਿਹੜੇ ਸਾਡੇ ਪੋਲਿੰਗ ਬੂਥ ਹਾਈਪਰ ਸੈਂਸਿਟਿਵ ਨੇ, ਕਿਹੜੇ ਕ੍ਰਿਟੀਕਲ ਨੇ, ਪਿੱਛੇ ਕਿਹੜੇ ਕਿਹੜੇ ਪੋਲਿੰਗ ਬੂਥ ਜਿਹੜੇ ਨੇ ਉਹਨਾਂ 'ਤੇ ਕੋਈ ਲੜਾਈ ਝਗੜਾ ਹੋਇਆ ਸੀ ਜਾਂ ਪਾਸਟ ਉਹਨਾਂ ਦਾ ਕੋਈ ਕੀ ਟਰੈਕ ਰਿਕਾਰਡ ਹੈ, ਹਿਸਟਰੀ ਹੈ, ਕਿਸ ਤਰ੍ਹਾਂ ਦੀ ਸੈਂਸਿਟਿਵਿਟੀ ਹੈ, ਪੋਲਿੰਗ ਬੂਥ ਦਾ ਮਾਹੌਲ ਕਿਸ ਤਰ੍ਹਾਂ ਦਾ ਹੈ। ਸੋ ਇੱਕ ਮੈਪਿੰਗ ਸਾਡੇ ਵੱਲੋਂ ਸਾਰੀ ਤਿਆਰ ਕੀਤੀ ਗਈ ਹੈ, ਜਿਹਨੂੰ ਅਸੀਂ ਵਲਨਰੇਬਿਲਟੀ ਮੈਪਿੰਗ ਦਾ ਨਾਮ ਦਿੰਦੇ ਹਾਂ। ਫਿਰ ਉਸ ਮੁਤਾਬਕ ਜਿਹੜਾ ਹੈਗਾ ਹੈ, ਜ਼ਿਲ੍ਹਾ ਪ੍ਰਸ਼ਾਸਨ ਅਤੇ ਜ਼ਿਲ੍ਹਾ ਪੁਲਿਸ ਦੇ ਵੱਲੋਂ ਜਿਹੜੀ ਹੈਗੀ ਡਿਸਟ੍ਰਿਕਟ ਸਿਕਿਉਰਿਟੀ ਪਲਾਨ ਜਿਹੜਾ ਹੈਗਾ ਉਹ ਅ, ਤਿਆਰ ਕੀਤਾ ਜਾਂਦਾ ਹੈ। ਜਿਹੜੇ ਸਾਰੇ ਪੋਲਿੰਗ ਬੂਥ ਨੇ ਉਹਨਾਂ ਦੇ ਉੱਤੇ ਵੀਡੀਓਗ੍ਰਾਫੀ ਹੋਏਗੀ। ਸੋ ਮੈਂ ਸਾਰਿਆਂ ਨੂੰ ਅ, ਜਾਣਕਾਰੀ ਦੇ ਲਈ ਦੱਸ ਦਿਆਂ। ਔਰ ਦੂਸਰੀ ਗੱਲ ਜਿਹੜੀ ਹੈ, ਜਿਹੜੇ ਇਸ ਤਰ੍ਹਾਂ ਦੇ ਪੋਲਿੰਗ ਬੂਥ ਜਿੱਥੇ ਸਾਨੂੰ ਕੋਈ ਆਇਡੈਂਟੀਫਿਕੇਸ਼ਨ ਅਸੀਂ ਕੀਤੀ ਹੈ ਜਾਂ ਵਲਨਰੇਬਿਲਟੀ ਮੈਪਿੰਗ ਹੋਈ ਹੈ, ਉੱਥੇ ਜਿਹੜੇ ਵਿਸ਼ੇਸ਼ ਜਿਹੜੇ ਅ, ਉਪਰਾਲੇ ਨੇ ਉਹਨਾਂ ਦਾ ਧਿਆਨ ਰੱਖਣ ਦਾ, ਜਿਵੇਂ ਮਾਈਕਰੋ ਆਬਜ਼ਰਵਰ ਲਾਉਣਾ, ਉੱਥੇ ਹੋਰ ਅ, ਤਰ੍ਹਾਂ ਦੀਆਂ ਜਿਹੜੀਆਂ ਅ, ਤਿਆਰੀਆਂ ਨੇ ਉਹ ਸਾਰੀਆਂ ਕੀਤੀਆਂ ਜਾਣ ਜਾਣਗੀਆਂ।